ਕਾਂਗਰਸ ਦੇ ਰਾਹੁਲ ਗਾਂਧੀ ਵੱਲੋਂ ਇੱਕ ਮੁਹਿੰਮ ਛੇੜੀ ਹੋਈ ਹੈ ਕਿ ਜੋ ਵੋਟ ਚੋਰੀ ਹੋਈ ਹੈ, ਤਾਂ ਉਸ ਨੂੰ ਲੈ ਕੇ ਪੂਰੇ ਦੇਸ਼ ਭਰ ਦੇ ਵਿੱਚ ਫਾਰਮ ਭਰੇ ਜਾ ਰਹੇ ਨੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਹਲਕਾ ਖਰੜ ਦੇ ਪਿੰਡ ਖਿਜ਼ਰਾਬਾਦ ਦੇ ਵਿੱਚ ਇੱਕ ਗੱਡੀ ਜਿਹੜੀ ਸਕਰੀਨ ਲਾ ਕੇ ਇਸ ਜਗ੍ਹਾ ਉੱਤੇ ਲੋਕਾਂ ਨੂੰ ਜੋ ਵੋਟ ਚੋਰੀ ਹੋਈ ਹੈ ਉਸ ਵਾਸਤੇ ਜਿਹੜਾ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਅੱਗੇ ਇਲੈਕਸ਼ਨ ਵੀ ਨੇ, ਤਾਂ ਉਸ ਵਾਸਤੇ ਲਗਾਤਾਰ ਇਹ ਮੁਹਿੰਮ ਕਾਂਗਰਸ ਪਾਰਟੀ ਦੇ ਵਰਕਰ ਆਗੂਆਂ ਵੱਲੋਂ ਸ਼ੁਰੂ ਕੀਤੀ ਹੋਈ ਹੈ। ਇਸ ਨੂੰ ਲੈ ਕੇ ਸਰਬੋਤਮ ਰਾਣਾ, ਜੋ ਕਿ ਯੂਥ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ, ਤਾਂ ਉਹ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਤਾਂ ਸਰਬੋਤਮ, ਜਿਹੜਾ ਇਹ ਮੁਹਿੰਮ ਸ਼ੁਰੂ ਕੀਤੀ ਤੁਸੀਂ ਕਿ ਵੋਟ ਚੋਰੀ ਹੋ ਗਿਆ ਜੀ, ਬਹੁਤ ਵੱਡਾ ਨੁਕਸਾਨ ਹੋਇਆ, ਦੇਸ਼ ਨੂੰ ਇੱਕ ਢਾਹ ਲਾਈ ਜਾ ਰਹੀ ਹੈ, ਪਰ ਦੂਜੇ ਪਾਸੇ ਬੀਜੇਪੀ ਜਾਂ ਫਿਰ ਜਿਸ ਤਰੀਕੇ ਨਾਲ ਕੋਰਟ ਦਾ ਹੁਕਮ ਆਇਆ, ਉਹ ਕਿ ਇਸ ਤਰੀਕੇ ਦਾ ਕੁਝ ਵੀ ਨਹੀਂ ਹੋਇਆ, ਜਾਣਬੁੱਝ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਤੁਹਾਡੇ ਵੱਲੋਂ।
ਨਹੀਂ ਬਾਈ ਜੀ, ਜਾਣ ਬੁੱਝ ਕੇ ਲੋਕਾਂ ਨੂੰ ਗੁੰਮਰਾਹ ਤਾਂ ਕਿਵੇਂ ਕਰ ਰਹੇ ਆ? ਅੱਜ ਰਾਹੁਲ ਜੀ ਦੀ, ਜੋ ਰਾਹੁਲ ਜੀ ਨੇ ਦੋ ਵਾਰ ਪ੍ਰੈਸ ਕਾਨਫਰੰਸ ਕਰੀ ਹੈ ਮੀਡੀਆ ਰਾਹੀਂ, ਸਾਰੇ ਮੀਡੀਆ ਚੈਨਲਸ ਤੁਹਾਨੂੰ ਪਤਾ ਹੈ ਨਹੀਂ ਦਿਖਾ ਰਹੇ ਉਸ ਚੀਜ਼ ਨੂੰ। ਜਿਵੇਂ ਕਿ ਆਪਾਂ ਸਾਰਿਆਂ ਨੂੰ ਹੀ ਪਤਾ ਵੀ ਰਾਹੁਲ ਜੀ ਨੇ ਆਹ ਮੁੱਦਾ ਪਹਿਲੇ ਦਿਨ ਤੋਂ ਚੁੱਕਿਆ ਵਾ ਹੈ। ਤੇ ਮੈਂ ਕਹਿ ਰਿਹਾ ਸਾਡੇ ਜ਼ਿਲ੍ਹੇ 'ਚ ਵੀ ਅਸੀਂ 10ਵਾਂ ਪ੍ਰੋਗਰਾਮ ਵੋਟ ਚੋਰੀ ਨੂੰ ਲੈ ਕੇ ਹੀ ਕਰ ਰਹੇ ਹਾਂ ਕਿ ਵੋਟ ਚੋਰੀ ਹੋ ਰਹੀ ਹੈ, ਤੇ ਇਸ ਦਾ ਪ੍ਰੂਫ ਰਾਹੁਲ ਜੀ ਆਪਣੀ ਵੀਡੀਓ 'ਚ ਤੇ ਆਪਣੀ ਪ੍ਰੈਸ ਕਾਨਫਰੰਸ ਦੇ ਚੁੱਕੇ ਨੇ। ਤੇ ਉਹ ਕਹਿ ਰਹੇ ਮੇਰੇ ਕੋਲ 100% ਸੱਚਾਈ ਵਾਲੇ ਪ੍ਰੂਫ ਹੈ, ਕੋਈ ਮੈਂ ਇਸ 'ਚ ਝੂਠ ਗੱਲ ਨਹੀਂ ਕਰ ਰਿਹਾ, 1% ਵੀ ਕੋਈ ਫੇਕ ਚੀਜ਼ ਨਹੀਂ ਹੈ ਆਹ। ਜਿਵੇਂ ਕਿ ਉਹਨਾਂ ਨੇ ਕਿਹਾ ਵੀ ਕਰਨਾਟਕਾ 'ਚ ਹੀ ਇੱਕ ਕਨਸਟੀਟੂਐਂਸੀ ਹੈ ਲੋਕ ਸਭਾ ਦੀ, ਜਿੱਥੇ 1 ਲੱਖ ਤੋਂ ਵੱਧ ਵੋਟ ਦੀ ਚੋਰੀ ਹੋਈ ਹੈ ਤੇ ਉੱਥੇ ਬੀਜੇਪੀ ਦਾ ਐਮਪੀ ਜਿੱਤਿਆ ਹੈ। ਮੈਂ ਲਾਵਾਂ, ਮੇਰੇ ਹੀ ਕੋਈ ਕੁਲੀਗ ਹੈ ਰਾਜਸਥਾਨ ਤੋਂ, ਉਹ ਸਿਰਫ 1600 ਵੋਟਾਂ ਤੋਂ ਵੀ ਹਾਰਿਆ ਲੋਕ ਸਭਾ। ਕੀ ਤੁਸੀਂ ਮੰਨ ਸਕਦੇ ਹੋ ਵੀ 1600 ਵੋਟ ਤੋਂ, ਉਹ ਵੀ ਤਿੰਨ ਚਾਰ ਵਾਰ ਰੀਕਾਊਂਟਿੰਗ ਕਰਾ ਕੇ ਧੱਕੇ ਨਾਲ ਉਹਨੂੰ ਹਰਾਇਆ ਗਿਆ। ਤੇ ਆਹ ਕੋਈ ਝੂਠ ਨਹੀਂ ਹੈ। ਸਾਡੀ ਡਿਮਾਂਡ ਹੈ, ਅਸੀਂ ਯੂਥ ਕਾਂਗਰਸ ਵੱਲੋਂ ਡਿਮਾਂਡ ਕਰਦੇ ਹਾਂ ਕਿ ਜੋ ਵੋਟ ਚੋਰੀ ਕਰ ਰਿਹਾ ਉਹਨੂੰ ਗੱਦੀ ਛਡਵਾਣੀ ਹੈ ਅਸੀਂ ਅੱਜ ਦੀ ਡੇਟ 'ਚ। ਸਾਡੇ ਪ੍ਰਧਾਨ ਪੀਸੀਸੀ ਰਾਜਾ ਵੜਿੰਗ ਜੀ ਵੱਲੋਂ ਵੀ ਆਹੀ ਹੈ ਕਿ ਵੋਟ ਚੋਰ ਗੱਦੀ ਛੋੜ, ਤੇ ਆਹ ਸਾਡਾ ਨਾਅਰਾ ਬਣ ਚੁੱਕਿਆ ਹੈ ਤੇ ਅਸੀਂ ਇਸ ਚੀਜ਼ ਤੇ ਖੜ੍ਹੇ ਹਾਂ। ਤੇ ਇਸੀ ਕਰਕੇ ਜੋ ਮੀਡੀਆ ਨਹੀਂ ਦਿਖਾ ਰਿਹਾ ਸੀ, ਅੱਜ ਅਸੀਂ ਯੂਥ ਕਾਂਗਰਸ ਵੱਲੋਂ ਇਸ ਮੁਹਿੰਮ ਨੂੰ ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਲੈ ਕੇ ਜਾਵਾਂਗੇ ਤਾਂ ਕਿ ਰਾਹੁਲ ਜੀ ਨੂੰ ਸਾਰੇ ਸਾਡੇ ਆਵਾਮ ਸੁਣ ਸਕੇ, ਜਿਹਦੇ ਤੱਕ ਆਹ ਆਵਾਜ਼, ਜਿਹਦੇ ਤੱਕ ਆਹ ਸੱਚਾਈ ਹੁਣ ਤੱਕ ਨਹੀਂ ਪਹੁੰਚੀ।
ਤੁਸੀਂ ਕਹਿ ਰਹੇ ਕਿ ਵੋਟ ਚੋਰੀ ਹੁੰਦੀ ਹੈ, ਪਰ ਜਿੱਥੇ ਤੁਹਾਡੀ ਸਰਕਾਰ ਬਣਦੀ ਹੈ, ਜਿਵੇਂ ਹਿਮਾਚਲ ਦੀ ਗੱਲ ਕਰੀਏ ਜਾਂ ਹੋਰ ਪਾਸੇ ਗੱਲ ਕਰੀਏ, ਤਾਂ ਉੱਥੇ ਨਹੀਂ ਵੋਟ ਚੋਰੀ ਹੁੰਦਾ ਫਿਰ?
ਨਹੀਂ ਸਰ, ਆਪਾਂ ਗੱਲ ਇਹ ਲੋਕ ਸਭਾ ਦੀ ਕਰ ਰਹੇ ਹਾਂ। ਅਸੀਂ ਲੋਕ ਸਭਾ ਦੀ ਗੱਲ ਕਰੀ, ਜੋ ਹੁਣ ਪੰਜਾਬ 'ਚ ਜਿੱਤੇ ਆ, ਪੰਜਾਬ ਦੇ ਲੋਕਾਂ ਦਾ ਤਾਂ ਹੁੰਗਾਰਾ ਹੀ ਐਡਾ ਹੈ ਕਿ ਬੀਜੇਪੀ ਵੈਸੇ ਹੀ ਨਹੀਂ ਅੱਜ ਤੱਕ ਖੜਨ ਦਿੰਦੇ, ਨਾ ਬੀਜੇਪੀ ਅੱਜ ਤੱਕ ਖੜ੍ਹੀ ਹੈ, ਨਾ ਆਉਣੇ ਵਾਲੇ ਟਾਈਮ 'ਚ ਖੜ੍ਹੇਗੀ।
ਪੰਜਾਬ 'ਚ ਬਹੁਤ ਜਿੱਤੇ ਤੁਹਾਡੇ ਤਾਂ।
ਤਾਂ ਪੰਜਾਬ ਨੂੰ ਤਾਂ ਬੀਜੇਪੀ ਦੇਖ ਕੇ ਆਪਾਂ ਦੇਖੀ ਹੈ 2-3 ਸਾਲ ਪਹਿਲਾਂ ਕਿਸ ਤਰ੍ਹਾਂ ਭੱਜਦੀ ਸੀ। ਤਾਂ ਉਹ ਸਟੇਟ 'ਚ ਧੱਕਾ ਕਰ ਜਾਂਦੇ ਆ ਜਿੱਥੇ ਥੋੜ੍ਹੇ ਵਿਚਾਰੇ ਲੋਕ ਨਰਮ ਹੈ, ਜਾਂ ਅਸੀਂ ਕਹਿ ਲਈਏ ਕੁਛ ਹੈ। ਮਹਾਰਾਸ਼ਟਰਾ 'ਚ ਤੁਸੀਂ ਲਾਓ, ਪਹਿਲਾਂ ਹੋਇਆ ਲੋਕ ਸਭਾ, ਉੱਥੇ ਕੁਛ ਹੋਰ ਰਿਜ਼ਲਟ ਆਇਆ, ਉਸ ਤੋਂ ਬਾਅਦ ਹੋਇਆ ਵਿਧਾਨ ਸਭਾ, ਟੋਟਲੀ ਡਿਫਰੈਂਟ ਰਿਜ਼ਲਟ ਆਇਆ। 5-7 ਮਹੀਨੇ ਦੇ ਪੀਰੀਅਡ 'ਚ 1 ਕਰੋੜ ਵੋਟ ਉਹਨਾਂ ਨੇ ਨਵੀਂ ਬਣਾ ਦਿੱਤੀ ਲਗਭਗ।
ਉਸ ਤੋਂ ਬਾਅਦ ਤੁਸੀਂ ਹਰਿਆਣਾ ਲਾ ਲਓ, ਲੋਕ ਸਭਾ, ਅਸੀਂ ਵੀ ਉਹੀ ਚੀਜ਼ ਦੇਖ ਕੇ ਹੈਰਾਨ ਹੈ ਕਿ ਲੋਕ ਸਭਾ 'ਚ ਤਾਂ ਸਾਨੂੰ ਲੋਕਾਂ ਨੇ ਇੰਨਾ ਵਧੀਆ ਫਤਵਾ ਦਿਆ ਵੀ 10 ਚੋਂ 5 ਲੋਕ ਸਭਾ ਦੀ ਸੀਟਾਂ ਸਾਡੀਆਂ, ਤੇ ਜਿੱਥੇ ਹਰਿਆਣਾ 'ਚ ਅਸੀਂ ਕਹਿ ਰਹੇ ਸੀ ਛਾਤੀ ਠੋਕ ਕੇ, ਸੀਨਾ ਠੋਕ ਕੇ ਅਸੀਂ ਕਹਿੰਦੇ ਸੀ ਵੀ ਸਾਡੀ ਸਰਕਾਰ ਆ ਰਹੀ ਹੈ, ਉੱਥੇ ਇਹਨਾਂ ਨੇ ਉੱਥੇ ਵੀ ਸਾਡੇ ਨਾਲ ਆਹੀ ਘਪਲੇਬਾਜ਼ੀ ਕਰੀ ਹੈ। ਤੇ ਜੋ ਪਰਸੈਂਟੇਜ ਪੋਲਿੰਗ ਬੰਦ ਹੋਣ ਦੇ ਟਾਈਮ ਤੇ ਸੀ ਤੇ ਜੋ ਪਰਸੈਂਟੇਜ ਰਿਜ਼ਲਟ ਆਉਣ ਦੇ ਟਾਈਮ 'ਚ, ਉਸ ਤੇ ਜ਼ਮੀਨ ਅਸਮਾਨ ਦਾ ਫਰਕ ਹੈ। ਹਰਿਆਣਾ ਦੀ ਲੀਡਰਸ਼ਿਪ ਨੇ ਇਹਦਾ ਕੋਰਟ 'ਚ ਕੇਸ ਵੀ ਫਾਈਲ ਕਰਿਆ ਹੋਇਆ ਤੇ ਉਹ ਇਸ ਪਿੱਛੇ ਪੈਰਵਾਈ ਕਰ ਰਹੇ ਹੈ।
ਜੇ ਕਾਂਗਰਸ ਦਾ ਇੰਨਾ ਜ਼ੋਰ ਹੈ ਪੰਜਾਬ ਦੇ ਵਿੱਚ, ਫਿਰ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੀ ਲੋੜ ਹੈ? ਤੁਸੀਂ ਉਸੇ ਸਟੇਟਾਂ ਚਲੇ ਜਿਹੜੇ ਦੇ ਵਿੱਚ ਘੱਟ ਹੈ, ਜਿਹਦੇ ਜਾਗਰੂਕ ਨਹੀਂ ਲੋਕ।
ਮੈਂ ਸਰ, ਮੈਂ ਮੋਹਾਲੀ ਜ਼ਿਲ੍ਹੇ ਤੋਂ ਪ੍ਰਧਾਨ ਹੈ ਤੇ ਪਿੰਡਾਂ 'ਚ ਹਲੇ ਵੀ ਹਰ ਇੱਕ ਨੂੰ ਨਹੀਂ ਪਤਾ ਕਿ ਬੀਜੇਪੀ ਕਿਵੇਂ ਆਹ ਵੋਟ ਚੋਰੀ ਕਰਕੇ ਆਪਣੀ ਹਰ ਇੱਕ ਸੂਬੇ ਸਰਕਾਰਾਂ ਨੂੰ ਧੱਕੇ ਨਾਲ ਸਰਕਾਰ ਬਣਾ ਰਹੀ ਹੈ। ਤੇ ਮੇਰਾ ਫਰਜ਼ ਹੈ ਕਿ ਮੈਂ ਆਪਣੇ ਏਰੀਏ 'ਚ, ਆਪਣੇ ਜ਼ਿਲ੍ਹੇ 'ਚ ਤਾਂ ਖਾਸ ਕਰ ਆਪਣੇ ਸੂਬੇ 'ਚ ਤਾਂ ਅਸੀਂ ਇਹਨੂੰ ਪਿੰਡ ਪਿੰਡ, ਸ਼ਹਿਰ ਸ਼ਹਿਰ ਲੈ ਕੇ ਜਾਵਾਂਗੇ। ਹੋਰ ਸਟੇਟਾਂ 'ਚ ਵੀ ਸਾਰੀ ਲੀਡਰਸ਼ਿਪ, ਸਾਡੀ ਯੂਥ ਕਾਂਗਰਸ ਦੀ ਟੀਮਾਂ, ਸਾਡੇ ਨੈਸ਼ਨਲ ਪ੍ਰਧਾਨ ਵੱਲੋਂ ਆ ਮੁਹਿੰਮ ਚਲਾਈ ਜਾ ਰਹੀ ਹੈ ਜੀ।
ਜਿਹੜੇ ਫਾਰਮ ਭਰੇ ਜਾ ਰਹੇ ਨੇ, ਇਹਦਾ ਕੀ ਮਕਸਦ ਹੈ? ਇਹ ਕਿਉਂ ਭਰੇ ਜਾ ਰਹੇ ਨੇ?
ਇਹਦਾ ਮਕਸਦ ਆ ਕੋਈ ਫਾਰਮ ਧੱਕੇ ਸਰ ਨਹੀਂ ਭਰਵਾ ਰਿਹਾ। ਪਹਿਲੀ ਗੱਲ ਤਾਂ ਇਹ ਫਾਰਮ 'ਚ ਤੁਸੀਂ ਦੇਖੋਗੇ ਨਾਮ ਹੈ, ਫੋਨ ਨੰਬਰ ਹੈ, ਪਤਾ ਹੈ, ਦਸਤਾਵੇਜ਼ ਕੌਣ ਆਪਣੇ ਦਸਤਖਤ ਸਾਈਨ ਕੌਣ ਕਰਦਾ ਜਿਹੜਾ ਇਸ ਗੱਲ ਤੇ ਰਾਜੀ ਹੈ। ਜੇ ਮੈਂ ਫਾਰਮ ਭਰਵਾ ਰਿਹਾ ਤੇ ਮੈਂ ਪਹਿਲਾਂ ਬੰਦੇ ਨੂੰ ਦੱਸਦਾ ਕਿ ਇਸ ਚੀਜ਼ ਕਰਕੇ ਫਾਰਮ ਭਰਵਾ ਰਹੇ ਹਾਂ, ਕੀ ਤੁਸੀਂ ਇਸ ਗੱਲ ਤੇ ਸਹਿਮਤ ਹੋ? ਤੇ ਜਿਵੇਂ ਕਿ ਅੰਕਲ ਮੇਰੇ ਨਾਲ ਖੜੇ ਸੀ, ਉਹ ਖੁਦ ਸਹਿਮਤ ਹੋ ਕੇ ਕਹਿ ਕੇ ਗਏ ਹੈ ਕਿ ਹਾਂਜੀ ਅਸੀਂ ਤਾਂ ਵੋਟ ਸ਼ੁਰੂ ਤੋਂ, ਪਰ ਫਿਰ ਗੱਲ ਉਹ ਹੈ ਕਿ ਇੰਨੀ ਵੋਟਾਂ ਨਿਕਲ ਕਿਵੇਂ ਰਹੀਆਂ ਬੀਜੇਪੀ ਦੀ? ਤੇ ਜਿਹੜਾ ਬੰਦਾ ਸਾਈਨ ਕਰ ਰਿਹਾ ਹੈ ਉਹ ਆਪਣੀ ਮਰਜ਼ੀ ਨਾਲ ਕਰ ਰਿਹਾ ਤੇ ਉਹ ਕੋਈ ਜਾਲੀ ਸਾਈਨ ਨਹੀਂ ਹੋ ਰਹੇ ਉਰੇ, ਬਈ ਬੀਜੇਪੀ ਵਾਲਾ ਕੰਮ ਨਹੀਂ ਚੱਲ ਰਿਹਾ। ਅਸੀਂ ਸਿਗਨੇਚਰ ਕੈਂਪੇਨ ਚਲਾ ਰਹੇ ਹਾਂ ਕਿ ਹਾਂ ਲੋਕ ਵੀ ਸਾਡੇ ਹੱਕ 'ਚ ਨੇ, ਜੋ ਰਾਹੁਲ ਜੀ ਗੱਲ ਕਰ ਰਹੇ ਹੈ ਲੋਕ ਵੀ ਉਸ ਦੇ ਹੱਕ 'ਚ ਨੇ।
ਤੁਹਾਨੂੰ ਲੱਗਦਾ ਕਿ ਬੀਜੇਪੀ ਇੱਥੇ ਵੀ ਕਰ ਸਕਦੀ ਘਪਲਾ?
ਸਰ, ਜੇ ਅਸੀਂ ਪਹਿਰਾ ਨਹੀਂ ਦੇਵਾਂਗੇ ਤਾਂ ਬੀਜੇਪੀ ਕੁਝ ਵੀ ਕਿੱਥੇ ਵੀ ਕਰ ਸਕਦੀ ਹੈ।
ਹੁਣ ਲਗਾਤਾਰ ਇਹ ਮੁਹਿੰਮ ਤੁਸੀਂ ਹਲਕਾ ਖਰੜ ਦੇ ਵਿੱਚ ਕਰ ਰਹੇ ਹੋ, ਕੱਲੇ ਕੱਲੇ ਪਿੰਡ, ਕੱਲੇ ਕੱਲੇ ਸ਼ਹਿਰ ਦੇ ਵਿੱਚ।
ਤੁਸੀਂ ਆਣੇ ਵਾਲੇ, ਅੱਜ ਅਸੀਂ ਸ਼ੁਰੂਆਤ ਕਰੀ ਹੈ ਆ ਸਾਡੇ ਹਲਕੇ ਦਾ, ਖਰੜ ਦਾ ਏਰੀਆ ਦਾ, ਸਾਡੇ ਦੇ ਜ਼ਿਲ੍ਹੇ ਦਾ ਇੱਕ ਬਹੁਤ ਵੱਡਾ ਪਿੰਡ ਹੈ ਜਿੱਥੇ ਕਿ 7-8 ਹਜ਼ਾਰ ਵੋਟ ਹੈ ਤੇ ਆਬਾਦੀ ਉਸ ਤੋਂ ਵੀ ਵੱਧ ਹੈ। ਤੇ ਅੱਜ ਅਸੀਂ ਇੱਥੋਂ ਸ਼ੁਰੂਆਤ ਕਰੀ ਹੈ। ਅੱਜ ਅਸੀਂ 4-5 ਪਿੰਡ ਜਾਂ ਆਪਣੇ 5-7 ਪੁਆਇੰਟ ਕਵਰ ਕਰਾਂਗੇ। ਆਣੇ ਵਾਲੇ 5-7 ਦਿਨਾਂ 'ਚ ਅਸੀਂ ਹਲਕਾ ਵੀ ਪੂਰਾ ਕਵਰ ਕਰਾਂਗੇ, ਨਾਲ ਨਾਲ ਲੱਗਦੇ ਜ਼ਿਲ੍ਹਾ ਵੀ ਕਵਰ ਕਰਾਂਗੇ।
ਕਿਵੇਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ? ਦੇਖ ਕੇ ਵੀਡੀਓ ਤੇ ਕੋਈ ਅਸਰ ਪੈਂਦਾ ਲੋਕਾਂ ਤੇ?
ਲੋਕਾਂ ਤੇ ਦੇਖੋ ਨਾ ਜੀ, ਜਿਹੜੇ ਲੋਕਾਂ ਨੇ ਹਾਲੇ ਤੱਕ ਪ੍ਰੈਸ ਕਾਨਫਰੰਸ ਸੁਣੀ ਨਹੀਂ ਤਾਂ ਉਹ ਬੰਦਾ ਜ਼ਰੂਰ ਇੱਥੇ ਖੜ ਕੇ ਸੁਣ ਕੇ ਜਾ ਰਿਹਾ ਤੇ ਉਹਨੂੰ ਹੁਣ ਪਤਾ ਲੱਗ ਰਿਹਾ ਕਿ ਹਾਂ ਜੀ ਇਹੋ ਜਿਹਾ ਵੀ ਕੁਝ ਹੋ ਕੇ ਹਟਿਆ। ਹੁਣ ਕਰਨਾਟਕਾ ਦੀ ਨਾ ਤਾਂ ਮੈਨੂੰ ਵੀ ਸ਼ਾਇਦ ਮੈਨੂੰ ਵੀ ਉਨੀ ਨੌਲੇਜ ਨਾ ਹੁੰਦੀ, ਉਹ ਰਾਹੁਲ ਜੀ ਨੇ ਦੱਸਿਆ ਨਾ ਵੀ 1 ਲੱਖ ਪਲੱਸ ਵੋਟ ਤੋਂ ਉੱਥੇ ਵੱਧ ਘਪਲਾ ਹੋਇਆ, ਇੱਕ ਘਰ 'ਚ 90-90 ਵੋਟਾਂ ਬਣੀ ਹੋਈਆਂ। ਕੀ ਤੁਸੀਂ ਮੰਨਦੇ ਹੋ ਵੀ ਆਹ ਚੀਜ਼ ਹੈ? ਜਿਨ੍ਹਾਂ ਦੀ ਡੈਥ ਹੋ ਗਈ ਉਹਨਾਂ ਦੀ ਵੋਟ ਕੱਟੀ ਨਹੀਂ, ਜਿਹੜੇ ਬੰਦੇ ਕਾਂਗਰਸੀ ਜਿਉਂਦੇ ਉਹਨਾਂ ਦੀ ਵੋਟਾਂ ਕੱਟੀ ਜਾ ਰਹੀਆਂ ਧੱਕੇ ਨਾਲ। ਸਪੋਜ਼ ਕਰੋ ਮੇਰੀ ਵੋਟ ਹੀ ਕੱਟ ਗਈ ਪਿੰਡ 'ਚੋਂ, ਫਿਰ ਮੇਰੀ ਵੋਟ ਕੌਣ ਪਾਏਗਾ? ਪੈਣੀ ਹੋਣੀ ਹੈ। ਉਹ ਵੋਟ ਦਾ ਨੁਕਸਾਨ ਕਿਹਨੂੰ ਹੈ? ਕਾਂਗਰਸ ਪਾਰਟੀ ਨੂੰ, ਸਾਡੀ ਪਾਰਟੀ ਨੂੰ ਹੈ।
ਠੀਕ ਹੈ, ਬਿਲਕੁਲ। ਦੇਖੋ ਕਿ ਕਾਂਗਰਸ ਪਾਰਟੀ ਵੱਲੋਂ ਲਗਾਤਾਰ ਇਹ ਮੁਹਿੰਮ ਚਲਾਈ ਜਾ ਰਹੀ ਹੈ ਕਿ ਜਿਹੜਾ ਵੋਟ ਚੋਰੀ ਹੋਇਆ ਹੈ ਬਾਕੀ ਸਟੇਟਾਂ ਦੇ ਵਿੱਚ, ਉੱਥੇ ਕਾਫੀ ਵੱਡਾ ਕਾਂਗਰਸ ਨੂੰ ਝਟਕਾ ਲੱਗਿਆ ਹੈ। ਇਸ ਕਾਰਨ ਉਹ ਦੱਸਿਆ ਗਿਆ ਕਿ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਬੀਜੇਪੀ ਸਾਡੇ ਨਾਲ ਧੱਕਾ ਕਰ ਰਹੀ ਹੈ। ਦੂਜੇ ਪਾਸੇ ਬੀਜੇਪੀ ਵੱਲੋਂ ਕਿਹਾ ਜਾ ਰਿਹਾ ਕਿ ਇਦਾਂ ਦਾ ਕੁਝ ਹੋ ਨਹੀਂ ਰਿਹਾ, ਜਾਣਬੁੱਝ ਕੇ ਰਾਹੁਲ ਗਾਂਧੀ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਲੱਗੇ ਹੋਏ ਨੇ। ਇਹਨਾਂ ਵੱਲੋਂ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਲੋਕਾਂ ਨੇ ਫਤਵਾ ਦਿੱਤਾ ਹੈ, ਤਾਂ ਸਾਨੂੰ ਡਰ ਹੈ ਕਿਤੇ ਨਾ ਕਿਤੇ ਇੱਥੇ ਵੀ ਪੰਜਾਬ ਦੇ ਵਿੱਚ ਬੀਜੇਪੀ ਹੇਰਾਫੇਰੀ ਕਰ ਸਕਦੀ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਤੇ ਸਿੰਘ।